ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟਸ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸੁਨੀਲ ਜੀ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, Canada ਦੇ ਕਈ ਤਰ੍ਹਾਂ ਦੇ ਚਰਚੇ ਨੇ। ਹਾਲਾਂਕਿ ਸਰਕਾਰ ਬਦਲ ਗਈ, ਫਿਰ ਵੀ ਲੋਕਾਂ ਦੀ ਉਮੀਦ ਦੇ ਮੁਤਾਬਕ ਹਜੇ ਵੀਜ਼ਾ ਗ੍ਰਾਂਟ ਹੋਣ ਦੀ ਸਪੀਡ ਨਹੀਂ ਬਣੀ, ਪਰ Canada ਤੋਂ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ Universities ਦੇ ਵਿੱਚ ਬੱਚਿਆਂ ਨੂੰ ਵੀਜ਼ੇ ਜ਼ਿਆਦਾ ਮਿਲ ਰਹੇ ਨੇ। ਅੱਜ ਮੈਂ ਚਾਹੂੰਗਾ ਕਿ ਤੁਸੀਂ ਬੱਚਿਆਂ ਨੂੰ ਇਹ ਸਮਝਾਓ ਕਿ University ਦੇ ਵਿੱਚ ਕਿਸ ਤਰ੍ਹਾਂ ਦੇ ਵਿਦਿਆਰਥੀ ਪੜ੍ਹ ਸਕਦੇ ਨੇ, ਕੀ ਸਾਰੇ ਵਿਦਿਆਰਥੀ University 'ਚ ਪੜ੍ਹ ਸਕਦੇ ਨੇ? ਡਿਪਲੋਮਿਆਂ ਦੇ ਮੁਕਾਬਲੇ ਅਗਰ Canada ਯੂਨੀਵਰਸਿਟੀਆਂ 'ਚ ਜ਼ਿਆਦਾ ਵੀਜ਼ੇ ਦੇ ਰਿਹਾ ਹੈ, ਕਿਹੜੇ ਵਿਦਿਆਰਥੀ University ਨੂੰ ਫੋਕਸ ਕਰਨ ਔਰ ਬੈਨੀਫਿਟ ਵਿਦਿਆਰਥੀਆਂ ਦਾ ਸਾਡੇ ਕਿਸ ਰੂਪ ਦੇ ਵਿੱਚ ਰਹੇਗਾ? ਮੈਂ ਚਾਹੂੰਗਾ ਜਿਵੇਂ ਤੁਸੀਂ ਤਕਨੀਕੀ ਤੌਰ ਤੇ ਸਮਝਾਉਂਦੇ ਹੋ, ਇਸ ਪੁਆਇੰਟ ਨੂੰ ਐਡਰੈਸ ਕਰੋ।
ਸੀ ਦੇਖੋ, Canada ਨੇ ਪਿਛਲੇ 10 ਸਾਲਾਂ 'ਚ, ਮੈਂ ਕਹਾਂਗਾ 2012 ਤੋਂ ਬਾਅਦ, ਮੇਰੇ ਹਿਸਾਬ ਨਾਲ ਜਿੰਨੇ ਕੁ ਬੱਚਿਆਂ ਨੂੰ ਵੀਜ਼ਾ ਦਿੱਤਾ ਹੈ, ਉਨੀ ਕੁ ਤਾਂ ਨਿਊਜ਼ੀਲੈਂਡ ਦੇਸ਼ ਦੀ ਪੋਪੂਲੇਸ਼ਨ ਹੋਣੀ ਆ। ਸੋ ਕਾਫੀ ਕਾਫੀ ਚੰਗੇ ਸ਼ਹਿਰਾਂ ਦੀ ਪੋਪੂਲੇਸ਼ਨ ਹੋਣੀ ਹੈ। ਸੋ Canada has been biggest recruiter in the world ਕਿ ਜਿੰਨੇ ਕੁ ਵੀਜ਼ਾ ਦਿੱਤਾ। ਹੁਣ ਦੇਖੋ, ਜੇ ਆਪਾਂ ਨਿਊਜ਼ੀਲੈਂਡ ਨਾਲ ਕੰਪੇਅਰ ਕਰੀਏ, ਲਾਸਟ ਈਅਰ ਨਿਊਜ਼ੀਲੈਂਡ ਨੇ 9800 ਬੱਚਿਆਂ ਨੂੰ ਵੀਜ਼ਾ ਦਿੱਤਾ ਹੈ, 9800 ਨੂੰ, ਔਰ Canada ਨੇ ਲਾਸਟ ਈਅਰ ਵੀ 3,70,000 ਬੱਚਿਆਂ ਨੂੰ ਸਟੂਡੈਂਟ ਵੀਜ਼ਾ ਦਿੱਤਾ ਹੈ। ਸੋ ਤੁਸੀਂ ਦੇਖੋ ਕਿ ਜਿਹੜੇ ਆਂਕੜੇ ਹੈਗੇ ਆ, ਉਹ ਬਹੁਤ ਹੀ ਜ਼ਿਆਦਾ ਡਿਫਰੈਂਸ ਹੈ। ਦੇਖੋ, ਇੱਕ ਪਾਸੇ ਇੱਕ ਦੇਸ਼ 9800 ਬੱਚਿਆਂ ਨੂੰ ਵੀਜ਼ਾ ਦੇ ਰਿਹਾ, ਇੱਕ ਪਾਸੇ ਇੱਕ ਦੇਸ਼ 3,70,000 ਬੱਚਿਆਂ ਨੂੰ ਦੇ ਰਿਹਾ।
ਬਹੁਤ ਫਰਕ।
ਸੋ Canada ਦੇਖੋ, ਅੱਜ ਦੀ ਡੇਟ 'ਚ ਮੈਂ ਤੁਹਾਨੂੰ ਦੱਸਾਂ, ਅੱਜ ਬੱਚਾ ਜਾਣਾ ਚਾਹੁੰਦਾ Canada, ਅੱਜ Canada ਦੀ ਵੈਲਿਊ ਪੈ ਰਹੀ ਹੈ। ਕਿਉਂ ਪੈ ਰਹੀ ਹੈ? ਕਿਉਂਕਿ Canada ਅੱਜ ਸਖਤ ਹੋ ਗਿਆ। ਜੇ ਅੱਜ ਤੋਂ ਅਸੀਂ ਕੁਝ 2023 ਦੀ ਗੱਲ ਕਰੀਏ ਤਾਂ ਬੱਚਾ ਕਹਿੰਦਾ ਸੀ Canada ਦਾ ਵੀਜ਼ਾ ਤਾਂ ਲੈ ਹੀ ਲਵਾਂਗਾ, ਕੋਈ ਚੱਕਰ ਹੀ ਨਹੀਂ ਹੈ, ਠੀਕ ਹੈ। ਸੋ ਉਹ Canada ਦੀ ਵੈਲਿਊ ਖਤਮ ਹੋ ਗਈ ਸੀ। ਇਹ ਹੋਣਾ ਜ਼ਰੂਰੀ ਸੀ। ਦੇਖੋ, ਸਾਡੇ ਬਿਜ਼ਨਸ ਦੀ ਅਸੀਂ ਗੱਲ ਕਰੀਏ ਤਾਂ ਚੰਗਾ ਨਹੀਂ ਹੈ, ਕਿਉਂਕਿ ਜੇ ਅਸੀਂ ਕਹੀਏ ਕਿ 5000 ਬੱਚਾ Canada ਭੇਜਦੇ ਸੀ ਤੇ ਅੱਜ 4000 ਬੱਚਾ ਭੇਜ ਰਹੇ ਆ ਜਾਂ 3000 ਬੱਚਾ ਭੇਜ ਰਹੇ ਆ, ਪਰ ਬੱਚਾ ਤਾਂ ਦੇਖੋ Canada ਜਾ ਹੀ ਰਿਹਾ। 3,70,000 ਬੱਚੇ ਨੂੰ ਲਾਸਟ ਈਅਰ ਵੀਜ਼ਾ ਮਿਲਿਆ ਔਰ ਇਸ ਸਾਲ ਵੀ 4,40,000 ਬੱਚੇ ਨੂੰ ਵੀਜ਼ਾ ਦੇਣਾ Canada ਨੇ। ਅੱਜ ਚਾਹੇ ਸਟ੍ਰਿਕਟ ਹੈ, ਬਟ ਦੇਖੋ ਆਪਣੀਆਂ ਪਾਲਿਸੀਆਂ 'ਚ ਚੇਂਜ ਲਿਆ ਰਹੇ ਨੇ। ਉਹਦੇ ਪਿੱਛੇ ਬਹੁਤ ਸਾਰੇ ਰੀਜ਼ਨ ਹੈ। India has been the biggest country ਜਿੱਥੋਂ ਮੇਜਰਲੀ ਸਟੂਡੈਂਟਸ ਰਫਿਊਜੀ ਅਪਲਾਈ ਕਰ ਰਹੇ ਨੇ।
ਜਿਹੜਾ ਕਿ ਬਹੁਤ ਹੀ ਵੱਡਾ ਇੱਕ ਨੈਗੇਟਿਵ ਪੁਆਇੰਟ ਹੈ। ਜੇ ਤੁਸੀਂ ਪਰਸਨਲੀ ਸੋਚੋ, ਇੱਕ ਬੱਚਾ ਪੜ੍ਹਨ ਆਇਆ, ਉਹਨੇ ਪੜ੍ਹਾਈ ਤਾਂ ਕੀਤੀ ਨਹੀਂ, ਠੀਕ ਹੈ? ਸੋ ਉਹਨੇ ਪੜ੍ਹਾਈ ਕੀਤੀ ਨਹੀਂ, ਜਿਹੜਾ ਕੋਰਸ ਕਰਨ ਆਇਆ ਸੀ ਉਹ ਕੋਰਸ ਚੇਂਜ ਕਰ ਲਿਆ, ਪੜ੍ਹਾਈ ਨਹੀਂ ਕੀਤੀ, ਜਾਂ ਕਈਆਂ ਨੇ ਪੜ੍ਹਾਈ ਕੀਤੀ ਤਾਂ Work Permit ਲੈ ਲਿਆ, ਠੀਕ ਹੈ? ਕਈਆਂ ਦੇ ਕੋਈ ਹੋਰ ਪ੍ਰੋਬਲਮ ਆ ਗਈ। ਸੋ ਮੈਜੋਰਟੀ ਆਫ ਦਾ ਬੱਚੇ Work Permit ਜਾਂ Study Permit ਤੋਂ ਸਿੱਧਾ ਰਫ਼ਿਊਜੀ ਅਪਲਾਈ ਕਰ ਰਹੇ ਆ, which is a very very, ਮੈਂ ਕਹਾਂਗੀ, ਨੈਗੇਟਿਵ ਪੁਆਇੰਟ। ਔਰ ਮੈਂ ਬੱਚਿਆਂ ਨੂੰ ਕਹਾਂਗਾ ਕਿ ਰਫ਼ਿਊਜੀ ਅਪਲਾਈ ਕਰਨ ਨਾਲੋਂ ਤਾਂ ਤੁਸੀਂ ਇੰਡੀਆ ਵਾਪਸ ਆ ਜਾਓ, ਕਿਉਂਕਿ ਜਿਹੜਾ ਤੁਸੀਂ ਸਮਾਂ Canada 'ਚ ਲਗਾਇਆ, Study ਕੀਤੀ, Work Permit ਲਿਆ, ਉਹ ਤੁਹਾਡੇ ਦੇਖੋ ਪੁਆਇੰਟਸ ਕਾਊਂਟ ਹੋਣੇ ਆ ਟੁਵਰਡਸ PR, ਠੀਕ ਹੈ? ਅੱਜ PR ਭਾਵੇਂ ਤੁਹਾਨੂੰ ਨਹੀਂ ਮਿਲ ਰਹੀ, ਪਰ Canada ਬਹੁਤ ਜਲਦੀ ਨਵੇਂ ਪਲਾਨਸ ਲੈ ਕੇ ਆ ਰਿਹਾ, ਜਿਹਦੇ ਨਾਲ ਜਿੰਨੇ ਬੱਚੇ ਇੱਥੇ TR ਹੈਗੇ ਆ, ਉਹਨਾਂ ਲਈ ਕੁਛ ਨਾ ਕੁਛ ਵਧੀਆ ਨਿਊਜ਼ ਹੋਏਗੀ। ਸੋ ਸਟੂਡੈਂਟਸ, ਇਹ ਚੀਜ਼ ਬੜੀ ਹੀ ਡਿਸਟਰਬਿੰਗ ਹੈ ਕਿ Canada 'ਚ ਜਿਹੜੇ ਬੱਚੇ ਆਪਣੇ ਰਫ਼ਿਊਜੀ ਅਪਲਾਈ ਕਰ ਰਹੇ ਨੇ, ਜਦੋਂ ਆਪਾਂ ਫਾਰਮ ਭਰਦੇ ਆ ਨਾ, ਉਹਦੇ 'ਚ ਆਪਾਂ ਲਿਖਦੇ ਆ ਕਿ ਸਾਨੂੰ ਆਪਣੇ ਦੇਸ਼ ਤੋਂ ਕੋਈ ਖਤਰਾ ਨਹੀਂ ਹੈਗਾ ਔਰ ਮੈਂ ਪੜ੍ਹਨ ਜਾ ਰਿਹਾ ਔਰ ਮੈਂ ਪੜ੍ਹਨ ਮੇਰਾ ਮੋਟਿਵ ਹੈ, ਔਰ ਇੱਥੇ ਆ ਕੇ ਅਸੀਂ ਰਫ਼ਿਊਜੀ ਅਪਲਾਈ ਕਰ ਰਹੇ ਹਾਂ। ਪੜ੍ਹਾਈ ਛੱਡਤੀ, Work Permit ਲਿਆ ਨਹੀਂ, ਸਿੱਧਾ ਰਫ਼ਿਊਜੀ ਅਪਲਾਈ ਕਰਤਾ। ਔਰ ਬਹੁਤ ਸਾਰੀਆਂ ਇਦਾਂ ਦੇ ਸਟੂਡੈਂਟ ਹੋਣਗੇ ਜਿਨ੍ਹਾਂ ਨੂੰ ਰਫ਼ਿਊਜੀ ਮਿਲਣਗੇ ਨਹੀਂ, ਅਪਰੂਵਲ ਨਹੀਂ ਆਏਗੀ। ਇੱਥੇ ਜਿਹੜੇ ਕੰਸਲਟੈਂਟ ਬੈਠੇ ਆ, ਉਹ ਆਪਣੇ ਪੈਸੇ ਲੈਣ ਲਈ, ਸਟੂਡੈਂਟ ਤੋਂ ਕੰਸਲਟੈਂਸੀ ਫੀਸ ਲੈਣ ਲਈ ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ, ਪੜ੍ਹਾਈ ਛੱਡ ਦਿਓ, ਫਿਰ ਡਿਸਅਪਰੂਵ ਹੋ ਗਈ, you will be illegal and ਤੁਸੀਂ ਪੱਕੇ ਕਦੀ ਵੀ ਨਹੀਂ ਹੋ ਸਕਦੇ। ਤੁਸੀਂ ਨਾ USA ਜਾ ਸਕਦੇ ਹੋ, ਤੁਸੀਂ ਨਾ Canada ਆ ਸਕਦੇ ਹੋ। ਜੇ ਕੱਲ੍ਹ ਨੂੰ ਤੁਸੀਂ ਲੀਗਲੀ ਪੜ੍ਹਾਈ ਕੀਤੀ ਹੈ, ਲੀਗਲੀ ਕੰਮ ਕੀਤਾ ਹੈ, ਤਾਂ ਤੁਸੀਂ ਵਾਪਸ ਆ ਕੇ ਵੀ PR ਲੈ ਸਕਦੇ ਹੋ। ਅੱਜ ਫਰੈਂਚ ਵਾਲਾ ਰੂਟ ਬਹੁਤ ਆਸਾਨ ਹੈ, ਪਰ ਬੱਚਿਆਂ ਦੀ ਫਰੈਂਚ ਤੋਂ ਐਕਸਪੈਕਟੇਸ਼ਨ ਇਦਾਂ ਦੀ ਹੈ ਕਿ ਇੱਕ ਡੱਬੀ 'ਚ ਚਾਰ ਗੋਲੀਆਂ ਪਾ ਦਿਓ, A1, A2, B1, B2, ਉਦਾਂ ਹੋ ਜਾਏ। ਇੱਕ ਬੱਚਾ ਸਾਨੂੰ ਕਹਿੰਦਾ, ਮੇਰੇ ਕੋਲ ਤਾਂ ਯਾਰ 4 ਮਹੀਨੇ ਹੈ, ਪਰ 4 ਮਹੀਨੇ ਮੈਂ ਤਾਂ 12 ਘੰਟੇ ਰੋਜ਼ ਕੰਮ ਕਰਦਾ, ਤਾਂ ਤੁਸੀਂ ਮੈਨੂੰ ਫਰੈਂਚ ਸਿਖਾ ਦਿਓ। ਤੁਸੀਂ ਮੇਰੀ ਗੱਲ ਸਮਝੋ ਕਿ ਜਦੋਂ ਬੱਚਾ 12 ਘੰਟੇ ਕੰਮ ਕਰੇਗਾ ਤਾਂ ਫਰੈਂਚ ਪੜ੍ਹੇਗਾ ਕਦੋਂ?
ਪੜ੍ਹੇਗਾ ਕਦੋਂ?
ਸੋ 3-4 ਘੰਟੇ ਜੇ ਆਪਾਂ ਫਰੈਂਚ ਨੂੰ ਡੇਲੀ ਦੇਵਾਂਗੇ ਤਾਂ ਜਾ ਕੇ 8-9 ਮਹੀਨੇ 'ਚ ਆਪਾਂ ਫਰੈਂਚ ਕਰ ਸਕਦੇ ਹਾਂ। ਜੇ 3-4 ਘੰਟੇ ਰੋਜ਼ ਦੇਵਾਂਗੇ, ਇੱਕ ਇਦਾਂ ਦੀ ਲੈਂਗੁਏਜ ਹੈ ਜਿਹੜੀ ਆਪਾਂ ਕਦੀ ਪੜ੍ਹੀ ਨਹੀਂ, ਅੱਜ ਪੜ੍ਹਨਾ ਸ਼ੁਰੂ ਕਰ ਦਈਏ ਤਾਂ ਅਸੀਂ PR ਲੈ ਲਾਂਗੇ? So student, we have to be more realistic, we have to be more practical, we have to be, ਕੀ ਕਹਿੰਦੇ ਆ, think about what country is looking at. So Canada ਕੱਲ੍ਹ ਨੂੰ ਨਿਊਜ਼ੀਲੈਂਡ ਬਣ ਜੇ, ਕੱਲ੍ਹ ਨੂੰ ਉਹ ਵੀ 10,000 ਬੱਚਿਆਂ ਨੂੰ ਵੀਜ਼ਾ ਦੇਵੇ, ਮੈਂ ਚਾਹੁੰਦਾ ਕਿ ਇਹ ਨਾ ਹੋਵੇ, because Canada 'ਚ ਅੱਜ ਦੀ ਡੇਟ 'ਚ ਓਪਰਚੁਨਿਟੀ ਹੱਲੇ ਵੀ ਹੈਗੀ ਹੈ। Economy is going slow right now, it is changing. ਦੇਖੋ, ਇਕਨੋਮੀ ਬਹੁਤ ਵਾਰੀ ਸਲੋ ਹੋਈ, ਬਹੁਤ ਵਾਰੀ ਫਾਸਟ ਹੋਈ, this is part of life. ਇਹ ਚੱਲਦਾ ਹੀ ਰਹਿੰਦਾ ਹੈ, ਜਿਹਨੂੰ ਕਹਿੰਦੇ ਦੌਰ ਹੁੰਦਾ।
ਦੌਰ ਹੁੰਦਾ।
ਸਲੋ ਹੋਈ ਇੱਕ ਸਾਲ, ਉਹ ਅਗਲੇ 6, ਹੱਲੇ ਵੀ ਅੱਜ ਦੀ ਡੇਟ 'ਚ ਇਹੋ ਜਿਹੇ ਰੈਸਟੋਰੈਂਟ ਹੈਗੇ ਆ, ਇਹੋ ਜਿਹੀਆਂ ਜਗ੍ਹਾ ਹੈਗੀਆਂ ਜਿੱਥੇ ਬੰਦੇ ਨਹੀਂ ਮਿਲਦੇ ਪਏ।
ਜੀ।
ਬਹੁਤ ਕੁਝ ਹੈਗਾ ਸਰ ਦੱਸਣ ਨੂੰ ਬੱਚਿਆਂ ਨੂੰ, ਬਹੁਤ ਕੁਝ ਸਿੱਖਣ ਲਈ ਹੈਗਾ। ਔਰ Canada ਇੱਕ ਇੱਕੋ ਦੇਸ਼ ਤਾਂ ਨਹੀਂ ਹੈਗਾ, ਅੱਜ ਦੀ ਡੇਟ 'ਚ ਬਹੁਤ ਸਾਰੇ ਕੰਟਰੀ ਹੈ ਜਿਹੜੇ ਆਪਣੇ Indian ਸਟੂਡੈਂਟ ਦੇ ਪ੍ਰਤੀ ਚੇਂਜਸ ਲਿਆ ਰਹੇ ਨੇ, ਸਟ੍ਰਿਕਟ ਹੋ ਰਹੇ ਨੇ। ਉਹ ਦਿਨ ਦੂਰ ਨਹੀਂ ਹੈ ਜਦੋਂ ਯੂਕੇ ਵੀ ਬਹੁਤ ਸਟ੍ਰਿਕਟ ਹੋ ਜਾਣਾ ਸਰ।
ਬਿਲਕੁਲ ਠੀਕ ਹੈ ਜੀ, ਉੱਥੇ ਵੀ ਨਵੇਂ Rules ਦੀ ਗੱਲ ਆ ਗਈ ਕਿ ਜਿਹੜਾ Post Study Work Permit ਹੈ।
ਨਵੇਂ ਟੂ ਸਟੂਡੈਂਟ ਕਨਵਰਜਨ ਬਹੁਤ ਘੱਟ ਹੈ। ਵੀਜ਼ਾ ਜਿੰਨੇ ਉਹ ਦੇ ਰਹੇ ਨੇ, ਓਨੇ ਬੱਚੇ ਉਹਨਾਂ ਦੀ ਯੂਨੀਵਰਸਿਟੀਆਂ 'ਚ ਪੜ੍ਹ ਨਹੀਂ ਰਹੇ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ ਜਿਹੜੇ ਚੇਂਜ Canada 'ਚ ਆਏ ਔਰ ਜਿਹੜੇ ਚੇਂਜ Canada 'ਚ ਹੁਣ ਚੱਲ ਰਹੇ ਨੇ, ਉਹ ਇਹ ਆਪਣੇ ਕੰਟਰੀ ਨੂੰ ਸੁਧਾਰਨ ਵਾਸਤੇ ਚੱਲ ਰਹੇ ਨੇ। ਔਰ ਜੇ ਸੁਧਰੇਗਾ Canada ਤਾਂ ਸਾਰਿਆਂ ਲਈ ਵਧੀਆ ਨਾ, ਜਿਹੜੇ ਬੱਚੇ ਵੀ ਆਣਗੇ ਉਹਨਾਂ ਲਈ ਵੀ ਵਧੀਆ ਹੈ, ਜਿਹੜੇ ਹੁਣ ਇੱਥੇ ਰਹਿ ਰਹੇ ਆ ਬੱਚੇ ਉਹਨਾਂ ਲਈ ਵੀ ਅੱਛਾ ਹੈ, ਕਿਉਂਕਿ ਜੇ ਘੱਟ ਬੱਚੇ ਆਣਗੇ ਤਾਂ ਇੱਥੇ ਬੱਚਿਆਂ ਨੂੰ ਓਪਰਚੁਨਿਟੀ ਤਾਂ ਮਿਲੇਗੀ। ਸੋ ਹੱਲੇ ਵੀ ਜੇ ਸਾਡੇ ਹੱਥ 'ਚ ਹੋਵੇ, ਅਸੀਂ ਤਾਂ ਉਹਨਾਂ ਨੂੰ ਕਹੀਏ ਕਿ ਕੁਝ ਇਦਾਂ ਦਾ ਕਰੀਏ ਕਿ ਜਿਹੜੇ ਸ਼ਹਿਰਾਂ 'ਚ ਅੱਜ ਦੀ ਡੇਟ 'ਚ ਵੀ ਲੇਬਰ ਦੀ ਲੋੜ ਹੈਗੀ ਹੈ, ਜਿਹੜੇ ਸ਼ਹਿਰਾਂ 'ਚ ਅੱਜ ਦੀ ਡੇਟ 'ਚ ਵੀ ਜੌਬਸ ਹੈਗੀਆਂ, ਬੱਚਿਆਂ ਨੂੰ ਰਿਸਟ੍ਰਿਕਟ ਕੀਤਾ ਜਾਏ ਉਹਨਾਂ ਸ਼ਹਿਰਾਂ ਲਈ। ਪਰ Canada ਦੀਆਂ ਪਾਲਿਸੀਆਂ ਬੜੀਆਂ ਹੀ, ਮੈਂ ਕਹਾਂਗਾ ਕਿ ਈਜ਼ੀ ਹੈ, ਬਹੁਤ ਹੀ ਜੇ ਕਹੀਏ ਬੱਚਿਆਂ ਦੇ ਲਈ ਵਧੀਆ ਪਾਲਿਸੀਜ਼। ਅੱਜ ਦੀ ਡੇਟ 'ਚ ਬੱਚਾ ਦੇਖੋ ਇੱਥੇ ਆ ਕੇ ਰਿਫਿਊਜੀ ਅਪਲਾਈ ਕਰ ਰਿਹਾ ਹੈ, ਜੇ ਕੋਈ ਹੋਰ ਦੇਸ਼ ਹੋਵੇ ਉਹ ਸਿੱਧਾ ਡਿਪੋਰਟ ਹੀ ਕਰਦੇ ਬੱਚੇ ਨੂੰ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਵੀਜ਼ਾ ਹੈ ਨਹੀਂ, ਤੁਸੀਂ ਜਾਓ। ਅੱਜ ਦੀ ਡੇਟ 'ਚ ਵੀ ਜਿਹੜੇ ਇਲੀਗਲ ਰਹਿ ਰਹੇ ਆ, ਤੁਸੀਂ ਸੁਣਿਆ Canada ਤੋਂ ਕੋਈ ਵਾਪਸ ਆ ਰਿਹਾ? ਅੱਜ ਦੀ ਡੇਟ 'ਚ 25 ਲੱਖ ਟੈਂਪਰੇਰੀ ਰੈਜ਼ੀਡੈਂਟ ਹੈਗਾ Canada 'ਚ, ਪਰ ਕੋਈ ਵਾਪਸ ਨਹੀਂ ਆ ਰਿਹਾ ਜਾਂ Canada ਸਰਕਾਰ ਕਿਸੇ ਨੂੰ ਭੇਜ ਨਹੀਂ ਰਹੀ।
ਭੇਜ ਨਹੀਂ ਰਹੀ।
ਇੰਨੇ ਆਸਾਨ ਹੈ, ਪਰ ਉਹ ਚਾਹੁੰਦੇ ਆ ਕਿ ਜੇ ਤੁਸੀਂ ਇੱਥੇ ਹੈਗੇ ਹੋ ਤਾਂ ਕੁਝ ਜੋ ਇੱਥੇ ਰਿਕੁਆਇਰਮੈਂਟ ਹੈਗੀ ਹੈ ਉਹਦੇ 'ਚ ਆਪਾਂ ਕੰਮ ਕਰੀਏ, ਕੰਸਟਰਕਸ਼ਨ 'ਚ ਕਰੀਏ, ਸਿਵਲ ਇੰਜੀਨੀਅਰਿੰਗ 'ਚ ਕਰੀਏ, ਹੋਰ ਬਹੁਤ ਟ੍ਰੇਡਸ ਹੈਗੀਆਂ ਜਿਹੜੀਆਂ ਆਪਾਂ ਸਿੱਖੀਏ। ਅੱਜ ਤੁਸੀਂ 5 ਸਾਲ Canada ਲਾ ਲਏ, PR ਨਹੀਂ ਹੋਈ, ਮੈਂ ਕਹਿੰਦਾ ਹੁਣ ਆਪਾਂ ਟ੍ਰੇਡ ਸਿੱਖ ਲਈਏ ਨਾ, ਹੁਣ 2 ਸਾਲ ਹੋਰ ਲਾ ਲਈਏ, ਕੁਝ ਪੜ੍ਹ ਲਈਏ ਅੱਗੇ। ਸੋ ਜੇ ਆਪਾਂ ਟ੍ਰੇਡ ਸਿੱਖ ਲਾਂਗੇ, Job ਵੀ ਮਿਲੇਗੀ ਔਰ PR ਵੀ ਮਿਲੇਗੀ। So once you are here, ਔਰ 5 ਸਾਲ ਚ ਤੁਸੀਂ ਪਤਾ ਨਹੀਂ ਪੜ੍ਹਾਈ ਕਿਹੜੀ ਕੀਤੀ ਹੈ, 5 ਸਾਲ ਚ ਪਤਾ ਨਹੀਂ ਕੰਮ ਕਿਹੜਾ ਕੀਤਾ ਹੈ। ਨਾਰਮਲੀ ਦੇਖੋ ਆਪਣੇ ਮੁੰਡਿਆਂ ਨੇ ਤਾਂ, ਜਿਹੜੇ ਬਹੁਤ ਜ਼ਿਆਦਾ ਤੇਜ਼ ਸੀ ਬੱਚੇ, ਉਹਨਾਂ ਨੇ ਤਾਂ ਟਰੱਕ ਡਰਾਈਵਰੀ ਸ਼ੁਰੂ ਕਰਤੀ। ਉਹਨਾਂ ਨੇ ਇੱਥੇ ਆ ਕੇ ਪੈਸੇ ਕਮਾਏ, ਟਰੱਕ ਡਰਾਈਵਰੀ ਕੀਤੀ, ਪੜ੍ਹਾਈ ਵੀ ਕਰ ਲਈ, ਨਹੀਂ ਕੀਤੀ ਕੋਈ ਗੱਲ ਨਹੀਂ, ਬਟ ਉਹਨਾਂ ਨੇ ਪੂਰੀ ਪੈਸੇ ਕਮਾਏ ਕਾਫੀ ਸਾਰੇ ਬੱਚਿਆਂ ਨੇ, ਜਿਨ੍ਹਾਂ ਦੇ ਜਿੱਥੇ ਤੱਕ ਵਾਹ ਚੱਲਦਾ ਸੀ। ਔਰ ਕਈ ਬੱਚਿਆਂ ਨੂੰ ਜਿਨ੍ਹਾਂ ਨੂੰ ਈਜ਼ੀ Job ਮਿਲ ਗਈ, ਸਿਕਿਉਰਿਟੀ ਗਾਰਡ ਦੀ Job ਮਿਲ ਗਈ, ਜਿੱਥੇ ਵੀ Job ਮਿਲ ਗਈ ਕਰ ਲਈ। ਪਰ ਕਈ ਬੱਚਿਆਂ ਨੇ ਸਭ ਕੁਝ ਕੀਤਾ, ਪੜ੍ਹਾਈ ਵੀ ਚੰਗੀ ਕੀਤੀ, ਸੋਚਿਆ ਹੀ ਨਹੀਂ PR ਕਿੱਦਾਂ ਲੈਣੀ ਸੀ, ਧਿਆਨ ਹੀ ਨਹੀਂ ਦਿੱਤਾ। ਜਦੋਂ ਆਖਰੀ 6 ਮਹੀਨੇ ਰਹਿ ਗਏ ਨਾ ਵੀਜ਼ਾ ਖਤਮ ਹੋਣ ਦੇ, ਉਦੋਂ ਕਹਿੰਦੇ ਵੀ PR ਕਰਾ ਦਿਓ। ਸੋ ਦੇਖੋ ਆਪਾਂ ਉਦੋਂ ਸਹੀ ਡਿਸੀਜਨ ਨਹੀਂ ਲਿਆ, ਪਰ ਹੁਣ ਆਪਾਂ ਸਹੀ ਕਰ ਸਕਦੇ ਹਾਂ। ਵਾਪਸ ਕਿਸੇ ਨੂੰ ਨਹੀਂ ਭੇਜ ਰਿਹਾ Canada, ਠੀਕ ਹੈ। ਸੋ ਵਾਪਸ ਕਿਸੇ ਨੂੰ ਨਹੀਂ ਭੇਜ ਰਿਹਾ, ਹੱਲੇ ਵੀ ਆਪਾਂ ਸਹੀ ਕਰ ਸਕਦੇ ਹਾਂ। ਸੋ ਫਿਊਚਰ 'ਚ ਕਿੱਦਾਂ ਰਹਿਣਾ ਹੈ, ਕਿਹੜੇ ਕੰਟਰੀ ਕਿੱਦਾਂ, ਯੂਕੇ ਕਿਹੜਾ ਸਰ PR ਦੇ ਰਿਹਾ, Australia ਕਿਹੜਾ PR ਦੇ ਰਿਹਾ, ਨਿਊਜ਼ੀਲੈਂਡ ਕਿਹੜਾ PR ਦੇ ਰਿਹਾ, ਰਿਸਟ੍ਰਿਕਟਡ ਜੌਬਸ ਤੇ ਹੀ PR ਮਿਲ ਰਹੀ ਹੈ। ਸੋ ਰਿਸਟ੍ਰਿਕਟਡ ਜੌਬਸ ਆਪਾਂ ਨੂੰ ਕਰਨੀਆਂ ਪੈਣੀਆਂ, ਸਕਿੱਲ ਸਿੱਖਣੀ ਪੈਣੀ ਹੈ, that is the only thing.
ਬਿਲਕੁਲ। ਸੋ ਇਹ ਬੜਾ ਜ਼ਰੂਰੀ ਹੈ ਕਿ ਤੁਸੀਂ, ਜਿਵੇਂ ਜਸਮੀਤ ਜੀ ਨੇ ਦੱਸਿਆ, ਉਸ ਨਜ਼ਰੀਏ ਨਾਲ ਅਗਰ ਆਪਣੇ ਆਪ ਨੂੰ ਸਕਿਲਡ ਕਰੋਗੇ ਤਾਂ ਹੀ Canada ਦੇ ਵਿੱਚ ਸਟੂਡੈਂਟਸ ਨੂੰ ਬੈਨੀਫਿਟ ਹੋਏਗਾ। ਔਰ ਕੰਪੈਰੀਟਿਵ ਦੂਸਰੇ ਮੁਲਕਾਂ ਦੇ, ਜੇ ਅਸੀਂ ਯੂਕੇ, Australia ਜਾਂ ਨਿਊਜ਼ੀਲੈਂਡ ਦੀ ਗੱਲ ਕਰੀਏ, ਹਜੇ ਵੀ ਬਹੁਤ ਪ੍ਰੈਫਰੈਂਸ ਹੈ ਜਿਹੜੀ ਉਹ Canada ਦੇ ਲਈ ਹੈ। ਮੈਕਸਿਮਮ ਸਟੂਡੈਂਟ ਸਾਡਾ Canada ਹੀ ਜਾਣਾ ਚਾਹੁੰਦਾ ਹੈ। ਸੋ ਸਕਰੀਨ ਤੇ ਨੰਬਰ ਹੈ 90413 90412। ਜਸਮੀਤ ਜੀ ਨਾਲ, ਇਹਨਾਂ ਦੀ ਟੀਮ ਦੇ ਨਾਲ ਤੁਸੀਂ ਗੱਲ ਕਰੋ। Canada 'ਚ ਫਾਈਲ ਤੁਸੀਂ ਚੰਗੇ ਤਰੀਕੇ ਨਾਲ ਲਾਉਣੀ, ਕਿਉਂਕਿ ਸਕਸੈਸ ਰੇਟ ਬਹੁਤ ਘੱਟ ਚੱਲ ਰਿਹਾ ਹੈ। ਸੋ ਜਸਮੀਤ ਜੀ ਦੀ ਟੀਮ ਪੂਰੇ ਐਕਸਪਰਟਾਈਜ਼ ਹੈ ਔਰ ਲੈਂਡਮਾਰਕ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ ਦੂਸਰੇ ਕੰਸਲਟੈਂਟਸ ਦੇ ਨਾਲੋਂ, ਕਿਉਂਕਿ ਰੈਪੂਟੇਸ਼ਨ ਹੈ ਕੰਪਨੀ ਦਾ। ਇੱਕੋ ਇੱਕ ਇਮੀਗ੍ਰੇਸ਼ਨ ਦੀ ਇੱਕ Public ਲਿਮਟਿਡ ਕੰਪਨੀ ਹੈ। ਸੋ High Commission ਔਰ ਸਰਕਾਰੀ ਏਜੰਸੀਆਂ ਵੀ ਲੈਂਡਮਾਰਕ ਤੇ ਟਰਸਟ ਕਰਦੀਆਂ ਨੇ। ਸੋ ਤੁਸੀਂ ਸੋਚ ਸਮਝ ਕੇ ਫਾਈਲ ਲੌਜ ਕਰੋ ਔਰ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਫਾਈਲ ਲੌਜ ਕਰਕੇ ਆਪਣੇ ਆਪ ਨੂੰ ਉਸ ਦੌੜ 'ਚ ਖੜਾ ਕਰੋ ਜਿੱਥੇ ਤੁਹਾਨੂੰ ਵੀਜ਼ਾ ਮਿਲੇ। Thank you so much, Jasmeet ji.
Thank you so much, thank you.